ਸਤਾਈ ਦੇ ਇਲੈਕਸ਼ਨਾਂ ਦੇ ਇਹਨਾਂ ਨੂੰ ਮਹੱਲਿਆਂ ਵਿਹੜਿਆਂ ਦੇ ਵਿੱਚ ਵੀ ਪੁੱਛਿਆ ਜਾਊਗਾ ਕਿ ਜਿਸ ਟਾਈਮ ਠੇਕਾ ਜਿਹੜੇ ਬਾਬਾ ਸਾਹਿਬ ਦੇ ਸਟੈਚੂ ਦੇ ਨਜ਼ਦੀਕ ਸੀਗਾ, ਉਦੋਂ ਤੁਸੀਂ ਕੁਝ ਹੋਰ ਸੀਗੇ, ਤਾਂ ਜੀ ਉਹ ਵੋਟਾਂ ਲੈਣ ਆਏ, ਉਹ ਬਾਬਾ ਸਾਹਿਬ ਦੀ ਬਦੌਲਤ ਆ ਸਾਡੇ ਘਰਾਂ 'ਚ ਆਏ ਆ।
ਜੀ।
ਪੂਰਾ ਇੱਕ ਮਹੀਨਾ ਹੋ ਗਿਆ ਸਾਨੂੰ, ਇਕੱਤੀ ਮਾਰਚ ਤੋਂ ਪਹਿਲਾਂ ਜਿਹੜਾ ਅਠਾਈ ਤਰੀਕ ਦਾ ਸੀ, ਜਿਹੜਾ ਲਗਾਤਾਰ ਡੀਐਸਪੀ ਕਰਤਾਰਪੁਰ, ਡੀਸੀ ਸਾਹਿਬ ਨੂੰ ਔਰ ਇਹਨਾਂ ਦੇ ਜਿਹੜੇ ਅਫ ਠੇਕੇ ਦੇ ਹੁੰਦੀ ਬ੍ਰਾਂਚ ਅਫਸਰ ਹੁੰਦਾ, ਉਹਨਾਂ ਦੇ ਵੀ ਧਿਆਨ 'ਚ ਲਿਆਂਦਾ ਸੀ। ਅਫਸਰ ਨੂੰ ਮਿਲ ਕੇ ਵੀ ਆਏ ਆ ਬਹੁਤ ਸਮਾਜਿਕ ਜਥੇਬੰਦੀਆਂ ਦੇ ਨਾਲ, ਪਰ ਸਾਨੂੰ ਨਹੀਂ ਸਮਝ ਆ ਰਹੀ ਵੀ ਇੱਕ ਪਾਸੇ ਐਸਸੀ ਸਮਾਜ ਦਾ ਉੱਥੇ ਐਮਐਲਏ ਹੋਵੇ ਤਾਂ ਪਰ ਉਹਦੇ ਵੀ ਕੰਨ 'ਚ ਜਿਹੜੀ ਜੂੰ ਨਹੀਂ ਸਰਕਰੀ ਉੱਥੇ।
ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਲਾਗੇ ਜੋ ਸ਼ਰਾਬ ਦਾ ਠੇਕਾ ਆ, ਔਰ ਇਹ ਬੜੀ ਬਹੁਤ ਹੀ ਮੰਦਭਾਗੀ ਗੱਲ ਆ, ਕਿਉਂਕਿ ਕਿੱਥੇ ਪੰਜਾਬ ਸਰਕਾਰ ਬਾਬਾ ਸਾਹਿਬ ਜੀ ਦੀਆਂ ਤਸਵੀਰਾਂ ਨੂੰ ਆਪਣੇ ਦਫ਼ਤਰਾਂ ਦੇ ਵਿੱਚ ਲਾ ਕੇ ਇਹ ਸਾਬਤ ਕਰਨ ਦੇ ਵਿੱਚ ਲੱਗੀ ਹੋਈ ਆ ਵੀ ਅਸੀਂ ਬਾਬਾ ਸਾਹਿਬ ਜੀ ਦਾ ਬੜਾ ਸਤਿਕਾਰ ਕਰਦੇ ਆ ਔਰ ਬਾਬਾ ਸੀ ਬਾਬਾ ਸਾਹਿਬ ਜੀ ਦੇ ਦਿੱਤੇ ਹੋਏ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਚੱਲ ਰਹੇ ਆ। ਤੇ ਕਿ ਦੇਖਣ ਵਾਲੀ ਗੱਲ ਆ, ਬਾਬਾ ਸਾਹਿਬ ਜੀ ਦਾ ਜਿਹੜਾ ਸਟੈਚੂ ਆ, ਉਹਦੇ ਲਾਗੇ ਇੱਕ ਸ਼ਰਾਬ ਦਾ ਠੇਕਾ।
ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਖਾਸ ਤੌਰ ਤੇ ਆਪ ਸਭ ਨੂੰ ਪਤਾ ਹੀ ਹੈ ਕਿ Dravid channel ਤੇ ਆਪਾਂ ਲਾਈਵ ਵੀ ਕੀਤਾ ਸੀ ਕਰਤਾਰਪੁਰ ਦਾ ਜਿਹੜਾ ਮਸਲਾ ਹੈ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਪ੍ਰਤਿਮਾ ਆ, ਉਹਦੇ ਬਿਲਕੁਲ ਬੈਕ ਸਾਈਡ ਤੇ ਜਿਹੜਾ ਸ਼ਰਾਬ ਦਾ ਠੇਕਾ ਆ ਤੇ ਆਸ-ਪਾਸ ਸਾਡੇ ਮੰਦਿਰ ਵੀ ਨੇ, ਸਾਡੇ ਧਾਰਮਿਕ ਸਥਾਨ ਵੀ ਨੇ ਔਰ ਖਾਸ ਕਰਕੇ ਸਰਕਾਰੀ ਸਕੂਲ ਵੀ ਨੇ ਔਰ ਬੱਚੇ ਵੀ ਜਿਹੜਾ ਪਾ ਉੱਥੋਂ ਦੀ ਲੰਘਦੇ ਨੇ। ਸੋ ਉਸ ਦੀ ਲੜਾਈ ਲੜਨ ਦੇ ਲਈ ਕਾਫੀ ਜਥੇਬੰਦੀਆਂ ਉੱਥੇ ਪਹੁੰਚੀਆਂ ਸੀ। ਸੋ ਸਾਡੇ ਨਾਲ ਵੀਰ ਕੁਮਾਰ ਜੀ ਔਰ ਹੋਰ ਵੀ ਬਹੁਤ ਸਾਰੇ ਸਾਥੀ, ਕਿਰਤੀ ਕਿਸਾਨ ਯੂਨੀਅਨ ਦੇ ਵੀ ਸਾਥੀ ਸਾਡੇ ਨਾਲ ਨੇ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੀ ਇਹ ਲੜਾਈ ਹੈ, ਇਹ ਜੰਗ ਹੈ, ਕਿੱਥੇ ਤੱਕ ਪਹੁੰਚੀ ਹੈ, ਕੀ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਿਹੜਾ ਅਪਮਾਨ ਦੇ ਵਿਰੁੱਧ ਜਿਹੜੀ ਇਹ ਜੰਗ ਲੜ ਰਹੇ ਨੇ, ਕੀ ਕਿਵੇਂ ਸਫਲ ਹੋਊਗੀ ਔਰ ਕਿੱਥੇ ਤੱਕ ਦੀ ਜਿਹੜੀ ਆ ਰਣਨੀਤੀ ਹੁਣ ਤੱਕ ਪਹੁੰਚੀ। ਹਾਂਜੀ ਸਰ।
ਜੈ ਭੀਮ, ਲਾਲ ਸਲਾਮ ਸਾਰੇ ਸਾਥੀਆਂ ਨੂੰ। ਸਾਥੀਓ, ਅਸੀਂ ਲੰਮੇ ਸਮੇਂ ਤੋਂ, ਪੂਰਾ ਇੱਕ ਮਹੀਨਾ ਹੋ ਗਿਆ ਸਾਨੂੰ, ਇਕੱਤੀ ਮਾਰਚ ਤੋਂ ਪਹਿਲਾਂ ਜਿਹੜਾ ਅਠਾਈ ਤਰੀਕ ਦਾ ਸੀ, ਜਿਹੜਾ ਲਗਾਤਾਰ ਡੀਐਸਪੀ ਕਰਤਾਰਪੁਰ, ਡੀਸੀ ਸਾਹਿਬ ਨੂੰ ਔਰ ਇਹਨਾਂ ਦੇ ਜਿਹੜੇ ਅਫ ਠੇਕੇ ਦੇ ਹੁੰਦੀ ਬ੍ਰਾਂਚ ਅਫਸਰ ਹੁੰਦਾ, ਉਹਨਾਂ ਦੇ ਵੀ ਧਿਆਨ 'ਚ ਲਿਆਂਦਾ ਸੀ। ਅਫਸਰ ਨੂੰ ਮਿਲ ਕੇ ਵੀ ਆਏ ਹਾਂ ਬਹੁਤ ਸਮਾਜਿਕ ਜਥੇਬੰਦੀਆਂ ਦੇ ਨਾਲ, ਪਰ ਸਾਨੂੰ ਨਹੀਂ ਸਮਝ ਆ ਰਹੀ ਵੀ ਇੱਕ ਪਾਸੇ ਐਸਸੀ ਸਮਾਜ ਦਾ ਉੱਥੇ ਐਮਐਲਏ ਹੋਵੇ ਤਾਂ ਪਰ ਉਹਦੇ ਵੀ ਕੰਨ 'ਚ ਜਿਹੜੀ ਜੂੰ ਨਹੀਂ ਸਰਕਰੀ ਉੱਥੇ। ਅਸੀਂ ਇਹਨੂੰ ਬੇਨਤੀ ਇਹ ਕਰਨਾ ਚਾਹੁੰਦੇ ਹਾਂ ਵੀ ਦੇਖੋ, ਸੰਵਿਧਾਨ ਬਚਾਉਣ ਵਾਲਾ ਜਾਂ ਸੰਵਿਧਾਨ ਦਾ ਰਾਖਾ ਆ ਬਾਬਾ ਸਾਹਿਬ, ਉਹਨਾਂ ਨੂੰ ਅੱਜ ਤੁਸੀਂ ਠੇਕੇ ਦੇ ਮੂਹਰੇ ਉੱਥੇ ਬਹਿ ਕੇ ਸ਼ਰੇਆਮ ਸ਼ਰਾਬ ਪੀਤੀ ਜਾਂਦੀ ਆ, ਉੱਥੇ ਬਹਿ ਕੇ ਸਾਰਾ ਉੱਦਾਂ ਦਾ ਹੁੰਦਾ ਵਾ। ਪਰ ਸਾਨੂੰ ਕਿਤੇ ਨਾ ਕਿਤੇ ਮਹਿਸੂਸ ਹੋ ਰਿਹਾ ਆ ਵੀ ਇਹਦੇ ਵਿੱਚ ਪੋਲੀਟੀਕਲ ਜਿਹੜੀ ਤਾਕਤ ਉੱਥੇ ਲਾਈ ਜਾ ਰਹੀ ਆ, ਪਰ ਅਸੀਂ ਆਪਣੀਆਂ ਸਮਾਜਿਕ ਜਥੇਬੰਦੀਆਂ ਦਾ ਪੂਰਾ ਜ਼ੋਰ ਸ਼ੋਰ ਲਾ ਕੇ ਅਸੀਂ ਉਹਨੂੰ ਚੁਕਾਉਣ ਦੇ ਵਿੱਚ ਕਾਮਯਾਬ ਹੋ ਰਹੇ ਹਾਂ। ਪਰ ਹੁਣ ਜਿਹੜਾ ਪੰਜ ਤਰੀਕ ਨੂੰ ਜਿਹੜਾ ਇੱਕ ਵੱਡਾ ਕਾਫਲੇ ਦੇ ਨਾਲ ਪੂਰਾ ਠਾਠਾ ਮਾਰਦਾ ਜਿਹੜਾ ਇੱਕ ਕਾਫਲਾ ਹੋਵੇਗਾ ਠੇਕਾ ਜੀ, ਉਹ ਮੌਕੇ ਦੀ ਭਗਵੰਤ ਮਾਨ ਸਰਕਾਰ ਔਰ ਐਮਐਲਏ ਬਲਕਾਰ ਸਿੰਘ ਨੂੰ ਇਹ ਅਪੀਲ ਕਰਦੇ ਹਾਂ ਵੀ ਠੇਕਾ ਚੁਕਾਇਆ ਜਾਵੇ, ਕਿਉਂਕਿ ਸਮਾਜਿਕ ਸਾਰੇ ਨਹੀਂ, ਜਦੋਂ ਸਮਾਜ ਦੀਆਂ ਬੱਚੀਆਂ ਧੀਆਂ, ਨਿੱਕੇ ਨਿੱਕੇ ਬੱਚੀਆਂ ਉਸ ਸਕੂਲ ਦੇ ਅੱਗੇ ਹੀ ਆ, ਸਕੂਲ ਦੇ ਵਿੱਚ ਛੁੱਟੀ ਹੁੰਦੀ ਆ ਤਾਂ ਉੱਥੇ ਉਹਨਾਂ ਨੂੰ ਇੱਕ ਸੇਧ ਬਾਬਾ ਸਾਹਿਬ ਦੇ ਸਟੈਚੂ ਤੋਂ ਇਹ ਮਿਲਣੀ ਆ ਵੀ ਇਹ ਬਾਬਾ ਸਾਹਿਬ ਜਿਹੜਾ ਸੰਵਿਧਾਨ ਦੀ ਆਜ਼ਾਦੀ ਦੇ ਵੇਲੇ ਵੀ ਸਾਨੂੰ ਜਿਹੜੀ ਮਾਨਸਿਕ ਆਜ਼ਾਦੀ ਆ ਜਿਹੜੀ ਉਹਨੇ ਬਾਬਾ ਸਾਹਿਬ ਨੇ ਦਵਾਈ ਆ, ਤਾਂ ਪਰ ਉੱਥੋਂ ਜਿਹੜਾ ਚਿਹਰਾ ਜੋ ਠੇਕੇ ਵੱਲ ਨੂੰ ਨਜ਼ਰ ਵੱਜਦੀ ਆ ਤਾਂ ਉਹਨਾਂ ਨੂੰ ਕੁਝ ਹੋਰ ਹੀ ਉੱਥੋਂ ਦੇਖਣ ਨੂੰ ਮਿਲਦਾ ਹੈ।
ਜੀ, ਇੱਕ ਸਵਾਲ ਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਰਾਜਸੀ ਤਾਕਤਾਂ ਦਾ ਜਿਹੜਾ ਹੱਥ ਹੈ ਠੇਕੇ ਨੂੰ ਨਾ ਬੰਦ ਕਰਵਾਉਣ ਦੇ ਵਿੱਚ, ਕਿਹੜੀਆਂ ਰਾਜਸੀ ਤਾਕਤਾਂ, ਕੀ ਬਲਕਾਰ ਸਿੰਘ ਐਮਐਲਏ ਤੱਕ ਤੁਸੀਂ ਅਪਰੋਚ ਕੀਤੀ ਕਿ ਨਹੀਂ ਕੀਤੀ?
ਅਸੀਂ ਕਾਫੀ ਸਾਥੀਆਂ ਦੇ ਧਿਆਨ 'ਚ ਲਿਆਂਦਾ ਆ ਵੀ ਜਿਹੜੇ ਐਮਐਲਏ ਸਾਹਿਬ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਆ, ਅਸੀਂ ਉਹਨਾਂ ਨੂੰ ਕਹਿ ਰਹੇ ਆ ਵੀ ਬੇਨਤੀ ਵੀ ਕਰ ਰਹੇ ਆ। ਕੁਝ ਸਾਥੀ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਕੁਝ ਉੱਦਾਂ ਦੇ ਬੰਦੇ ਸ਼ਰਾਰਤੀ ਅਨਸਰ ਜਿਹੜੇ ਉੱਥੇ ਮੌਕੇ ਤੇ ਉਹ ਉੱਦਾਂ ਉਲਝਾ ਰਹੇ ਇਸ ਮੁੱਦੇ ਨੂੰ। ਪਰ ਅਸੀਂ ਸਾਰੇ ਸਮਾਜ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਇਹ ਸਾਡਾ ਮੁੱਦਾ ਇਕੱਲਿਆਂ ਸਾਡਾ ਘਰ ਦਾ ਨਹੀਂਗਾ, ਇਹ ਸਮਾਜਿਕ ਮੁੱਦਾ ਆ। ਸਾਰੇ ਲੋਕਾਂ ਨੂੰ, ਸਿਆਸੀ ਪਾਰਟੀ ਹੋਵੇ ਚਾਹੇ ਕੋਈ ਵੀ ਹੋਵੇ, ਅਕਾਲੀ ਕਾਂਗਰਸੀ ਆਪ ਹੋਵੇ, ਪਰ ਸਾਰੇ ਇਸ ਸੰਵਿਧਾਨ ਦੀ ਵਜ੍ਹਾ ਦੇ ਨਾਲ ਹੀ ਕੱਲ੍ਹ ਉੱਥੇ ਜਾ ਕੇ ਵਿਧਾਨ ਸਭਾ 'ਚ ਬੋਲਦੇ ਆ। ਇਸ ਕਰਕੇ ਇਹ ਜ਼ਰੂਰੀ ਆ, ਉਹਦਾ ਮਾਨ ਸਤਿਕਾਰ ਵੀ ਜ਼ਰੂਰੀ ਆ। ਜੇ ਤੁਸੀਂ ਅੱਜ ਸਮਝ ਲੂੰਗੇ ਵੀ ਸਿਆਸਤ ਦੀਆਂ ਜਿਹੜੀਆਂ ਰੋਟੀਆਂ ਇਹਦੇ ਨਾਂ ਤੇ ਵੀ ਸੇਕਿਆ ਜਾਊਗਾ, ਅਸੀਂ ਇਹ ਸੇਕਣ ਨਹੀਂ ਦੇਣੀਆਂ। ਇਹ ਕੱਲ੍ਹ ਨੂੰ ਆਉਣ ਵਾਲੇ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਵੀ ਇਹ ਮੁੱਦਾ ਉੱਠਣਾ ਆ, ਇੱਥੋਂ ਤੱਕ ਨਹੀਂ ਗੱਲ ਰਹਿਣੀ। ਸਤਾਈ ਦੇ ਇਲੈਕਸ਼ਨਾਂ ਦੇ ਇਹਨਾਂ ਨੂੰ ਮਹੱਲਿਆਂ ਵਿਹੜਿਆਂ ਦੇ ਵਿੱਚ ਵੀ ਪੁੱਛਿਆ ਜਾਊਗਾ ਕਿ ਜਿਸ ਟਾਈਮ ਠੇਕਾ ਜਿਹੜੇ ਬਾਬਾ ਸਾਹਿਬ ਦੇ ਸਟੈਚੂ ਦੇ ਨਜ਼ਦੀਕ ਸੀਗਾ ਉਦੋਂ ਤੁਸੀਂ ਕੁਝ ਹੋਰ ਸੀਗੇ, ਤਾਂ ਜੀ ਉਹ ਵੋਟਾਂ ਲੈਣ ਆਏ, ਉਹ ਬਾਬਾ ਸਾਹਿਬ ਦੀ ਬਦੌਲਤ ਆ ਸਾਡੇ ਘਰਾਂ 'ਚ ਆਏ ਆ।
ਜੀ, ਸੋ ਸਾਥੀਓ, ਕਿਤੇ ਨਾ ਕਿਤੇ ਜਿਹੜਾ ਇਹ ਕੇਸ ਹੈ, ਇਸ ਕੇਸ ਦੇ ਵਿੱਚ ਲੱਗਦਾ ਹੈ ਕਿ ਬਲਕਾਰ ਸਿੰਘ ਤੇ ਵੀ ਸਵਾਲ ਜਿਹੜੇ ਖੜੇ ਕੀਤੇ ਜਾ ਰਹੇ ਨੇ ਕਿ ਕਿਤੇ ਨਾ ਕਿਤੇ ਐਮਐਲਏ ਸਾਹਿਬ ਵੀ ਜਿਹੜਾ ਉਹਨਾਂ ਦੀ ਸਪੋਰਟ ਕਰਦੇ ਨੇ, ਜਿਹੜਾ ਉਹਨਾਂ ਨੂੰ ਸ਼ਹਿ ਦਿੰਦੇ ਨੇ ਕਿ ਜਿਹੜਾ ਪ੍ਰਸ਼ਾਸਨ ਜਿਹੜਾ ਆ ਚੁੱਪ ਹੈ। ਸੋ ਆਪਣੇ ਨਾਲ ਗੱਲਬਾਤ ਕਰਦੇ ਆ, ਹੋਰ ਵੀ ਜਿਹੜੇ ਸਾਥੀ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕੀ ਪੰਜ ਤਰੀਕ ਨੂੰ ਕਿਹੜੀ ਰਣਨੀਤੀ ਅਪਣਾਈ ਜਾਣੀ ਹੈ। ਹਾਂਜੀ ਸਰ।
ਮੇਰਾ ਨਾਮ ਸੁਰਜੀਤ ਸਿੰਘ ਥਾਪਰ ਆ, ਮੈਂ ਨੈਸ਼ਨਲ ਲੋਕ ਸੇਵਾ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਰਾਸ਼ਟਰੀ ਅਧਿਅਕਸ਼ ਹਾਂ। ਔਰ ਜੋ ਵੀ ਸਾਡੇ ਭਰਾਵਾਂ ਨੇ ਜਿਹੜਾ ਉਪਰਾਲਾ ਕਰ ਰਹੇ ਆ ਵੀ ਜੋ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਟੈਚੂ ਲਾਗੇ ਜੋ ਸ਼ਰਾਬ ਦਾ ਠੇਕਾ ਆ, ਔਰ ਇਹ ਬੜੀ ਬਹੁਤ ਹੀ ਮੰਦਭਾਗੀ ਗੱਲ ਆ, ਕਿਉਂਕਿ ਕਿੱਥੇ ਪੰਜਾਬ ਸਰਕਾਰ ਬਾਬਾ ਸਾਹਿਬ ਜੀ ਦੀਆਂ ਤਸਵੀਰਾਂ ਨੂੰ ਆਪਣੇ ਦਫ਼ਤਰਾਂ ਦੇ ਵਿੱਚ ਲਾ ਕੇ ਇਹ ਸਾਬਤ ਕਰਨ ਦੇ ਵਿੱਚ ਲੱਗੀ ਹੋਈ ਆ ਵੀ ਅਸੀਂ ਬਾਬਾ ਸਾਹਿਬ ਜੀ ਦਾ ਬੜਾ ਸਤਿਕਾਰ ਕਰਦੇ ਆ ਔਰ ਬਾਬਾ ਸੀ ਬਾਬਾ ਸਾਹਿਬ ਜੀ ਦੇ ਦਿੱਤੇ ਹੋਏ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਚੱਲ ਰਹੇ ਆ, ਤੇ ਕਿ ਦੇਖਣ ਵਾਲੀ ਗੱਲ ਹੈ, ਬਾਬਾ ਸਾਹਿਬ ਜੀ ਦਾ ਜਿਹੜਾ ਸਟੈਚੂ ਆ, ਉਹਦੇ ਲਾਗੇ ਇੱਕ ਸ਼ਰਾਬ ਦਾ ਠੇਕਾ ਆ। ਔਰ ਇਹ ਇਸ ਤੋਂ ਇਹ ਲੱਗਦਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਬਾਬਾ ਸਾਹਿਬ ਜੀ ਦੇ ਬੁੱਤ ਨੂੰ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਫਿਰ ਕਿਤੇ ਨਾ ਕਿਤੇ ਜਿਹੜੇ ਪੰਨੂ ਵਰਗਿਆਂ ਨੇ ਵੀ ਇਹੋ ਜੀਆਂ ਵੀਡੀਓ ਪਾਈਆਂ ਕਿ ਬਾਬਾ ਸਾਹਿਬ ਜੀ ਦੇ ਜਿਹੜੇ ਸਟੈਚੂਆਂ ਨੂੰ ਤੋੜਿਆ ਜਾਏਗਾ, ਔਰ ਬਹੁਤ ਕੁਝ ਇਦਾਂ ਦੀਆਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਘਟਨਾਵਾਂ ਦੇਖਣ ਨੂੰ ਮਿਲੀਆਂ। ਕਿਤੇ ਨਾ ਕਿਤੇ ਇਹ ਸ਼ਰਾਰਤੀ ਅਨਸਰ ਲੋਕਾਂ ਦਾ ਹੀ ਹੱਥ ਆ ਜਿਹੜਾ ਉਹ ਠੇਕਾ ਖੋਲ੍ਹਿਆ ਗਿਆ ਆ। ਔਰ ਅਸੀਂ ਮੈਂ ਖਾਸ ਇਸ ਤੁਹਾਡੇ ਚੈਨਲ ਦੇ ਰਾਹੀਂ ਇਹ ਪ੍ਰਸ਼ਾਸਨ ਨੂੰ ਅਸੀਂ ਇਹ ਜਾਣੂ ਕਰਾਉਣਾ ਚਾਹੁੰਦੇ ਆ, ਨਹੀਂ ਤਾਂ ਇਹਦੇ ਜਿਹੜੇ ਸਿ- ਸਿੱਟੇ ਜਿਹੜੇ ਆ ਬੜੇ ਗੰਭੀਰ ਨਿਕਲਣਗੇ, ਕਿਉਂਕਿ ਪ੍ਰਸ਼ਾਸਨ ਜਿਹੜਾ ਆ ਆਪਣੇ ਕੰਨਾਂ 'ਚ ਉਂਗਲੀਆਂ ਲੈ ਕੇ ਬੈਠਾ ਆ। ਸਰਕਾਰ ਨੇ ਜਿਹੜਾ ਆ ਜਿਹੜਾ ਚਸ਼ਮਾ ਪਹਿਨਿਆ ਹੋਇਆ ਆ। ਅਸੀਂ ਸਰਕਾਰ ਨੂੰ ਇਹ ਜਾਣੂ ਕਰਾਉਣਾ ਚਾਹੁੰਦੇ ਆ, ਜੇ ਤੁਸੀਂ ਉਸ ਠੇਕੇ ਨੂੰ ਨਾ ਹਟਾਇਆ ਜਾਂ ਉਸ ਠੇਕੇ ਤੋਂ, ਜਿਹੜੀ ਬਹੁਤ ਅੱਛੀ ਗੱਲ ਮੈਂ ਦੱਸਣਾ ਚਾਹੁੰਦਾ, ਲੋਕੀ ਤਾਂ ਬਾਬਾ ਸਾਹਿਬ ਜੀ ਦੇ ਸਟੈਚੂ ਤੋਂ ਇਹ ਪ੍ਰੇਰਨਾ ਲੈਂਦੇ ਆ। ਕਿਤੇ ਨਾ ਕਿਤੇ ਬਾਬਾ ਸਾਹਿਬ ਜੀ ਦੇ ਸਟੈਚੂ ਤੇ ਜਿਹੜੇ ਫੁੱਲਾਂ ਦੇ ਹਾਰ ਪਾਏ ਜਾਂਦੇ ਆ, ਬੜਾ ਕੁਝ, ਜਦੋਂ ਅੰਬੇਡਕਰ ਜਯੰਤੀ ਆਉਂਦੀ ਆ, ਉਹਨਾਂ ਦੇ ਜਨਮ ਦਿਨ ਤੇ ਬੜੀ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਆ। ਲੇਕਿਨ ਹੁਣ ਜੇ ਉਹਨਾਂ ਦੇ ਸਟੈਚੂ ਦੇ ਲਾਗੇ ਜੇ ਇਹੋ ਜਿਹਾ ਜਿਹੜਾ ਇੱਕ ਨਸ਼ੀਲੇ ਪਦਾਰਥ ਜਿਹੜੇ ਆ ਜਾਂ ਇੱਕ ਨਸ਼ੇ ਦਾ ਸੇਵਨ ਲਾਗੇ ਹੋ ਰਿਹਾ ਆ, ਤੇ ਸੋਚਣਾ ਚਾਹੀਦਾ ਆ, ਨਹੀਂ ਤਾਂ ਆਉਣ ਵਾਲੇ ਸਮੇਂ ਐਸਸੀ ਭਾਈਚਾਰਾ, ਕਿਉਂਕਿ ਜਿਹੜਾ ਐਸਸੀ ਭਾਈਚਾਰੇ ਦੇ ਮਨ ਦੇ ਵਿੱਚ ਰੋਸ ਆ, ਕਿਉਂਕਿ ਬਾਬਾ ਸਾਹਿਬ ਜੀ ਦਾ ਜਿਹੜਾ ਸਤਿਕਾਰ ਹੋਣਾ ਚਾਹੀਦਾ, ਉਹ ਸਤਿਕਾਰ ਕੱਲਾ ਤਸਵੀਰਾਂ ਤੱਕ ਨਹੀਂ ਹੋਣਾ ਚਾਹੀਦਾ ਵੀ ਦਫ਼ਤਰਾਂ 'ਚ ਲੱਗ ਗਈਆਂ, ਉਹ ਸਤਿਕਾਰ ਜਿਹੜਾ ਦਿਸਣਾ ਵੀ ਚਾਹੀਦਾ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਸ ਠੇਕੇ ਨੂੰ ਉੱਥੋਂ ਨਹੀਂ ਹਟਾਇਆ ਗਿਆ ਤਾਂ ਇਹ ਜਿਹੜਾ ਸੰਘਰਸ਼ ਹੋਰ ਤਿੱਖਾ ਕੀਤਾ ਜਾਏਗਾ ਆਉਣ ਵਾਲੇ ਦਿਨਾਂ 'ਚ।
ਜੀ, ਬਹੁਤ ਬਹੁਤ ਧੰਨਵਾਦ ਜੀ।